ਨਿੱਕੇ ਹੁੰਦੇ ਸੀ ਤੇ ਭਾਰਤ ਦੀ ਆਬਾਦੀ ਤੇ ਬਹੁਤ ਸਾਰੇ ਕੁਐਸਚਨ ਸਾਡੇ ਸਿਲੇਬਸ 'ਚ ਹੁੰਦੇ ਸੀ ਤੇ ਉਹ ਹਰ ਸਾਲ ਜਦੋਂ ਵੱਧਦੀ ਹੁੰਦੀ ਸੀ, ਕਦੇ ਘਟਦੀ ਨਹੀਂ ਸੁਣੀ।
ਉਹ ਹੁਣ ਹਟ ਗਏ ਵੈਸੇ, ਹੁਣ ਤਾਂ ਕਹਿੰਦੇ ਜੀ ਵੱਧ ਤੋਂ ਵੱਧ ਪੈਦਾ ਕਰੋ, ਇਦਾਂ ਦੇ ਲੀਡਰ ਆ ਗਏ ਨੇ ਹੁਣ।
ਹੁਣ ਲੀਡਰ ਹੋਰ ਤਰ੍ਹਾਂ ਦੇ ਆ ਗਏ, ਪਰ ਆਬਾਦੀ ਜਿਹੜੀ ਉਹ ਵਧੀ ਜਾ ਰਹੀ ਉੱਥੇ। ਜੇਕਰ ਮੈਂ ਹੁਣ ਕੈਨੇਡਾ ਦੀ ਗੱਲ ਕਰਾਂ ਤੇ ਇੱਥੇ ਖਬਰ ਆਈ ਹੈ ਕਿ 40 ਲੱਖ ਜਿਹੜੀ ਆਬਾਦੀ ਉਹ ਘਟ ਜਾਣੀ ਹੈ, ਕੀ ਤਫਸੀਲ ਹੈ ਇਹਦੀ?
ਮੈਂ ਇੱਥੇ ਕਈ ਵਾਰੀ ਹੈਰਾਨ ਹੁੰਦਾ ਕਿ ਕੈਨੇਡਾ ਵਿੱਚ ਨਾ, ਚਲੋ ਗਿਣਤੀ ਮਿਣਤੀ ਹੋਣੀ, ਹਿਸਾਬ ਕਿਤਾਬ ਲਾਉਣੇ ਬਹੁਤ ਚੰਗੀ ਗੱਲ ਆ, ਪਰ ਬਹੁਤੇ ਜ਼ਿਆਦਾ ਵੀ ਲਾਈ ਜਾਣੇ ਨਾ, ਪਹਿਲਾਂ ਹੀ ਲਾਈ ਜਾਣੇ ਕਿ ਫਲਾਨੇ ਵਿੱਚ ਆਹ ਹੋਊਗਾ, ਫਲਾਨੇ 'ਚ ਆਹ ਹੋਊਗਾ। ਕਈ ਵਾਰੀ ਉਹ ਪਤਾ ਨਹੀਂ ਹੁੰਦਾ ਕਿ ਕੁਦਰਤ ਨੇ ਕੀ ਅੱਗੇ ਰੱਖਿਆ ਹੋਇਆ ਤੇ ਗੱਡੀ ਦਾ ਸਟੀਅਰਿੰਗ ਕਿੱਧਰ ਨੂੰ ਘੁੰਮ ਜਾਣਾ, ਇਹ ਪਤਾ ਨਹੀਂ ਹੈ। ਅਸਲ ਵਿੱਚ ਸਟੈਟਿਸਟਿਕਸ ਕੈਨੇਡਾ ਦੇ ਜਿਹੜੇ ਪ੍ਰੋਜੈਕਸ਼ਨ ਨੇ, ਉਹਨਾਂ ਦੇ ਅਸੀਂ ਮੰਨੀਏ ਤਾਂ ਆਉਣ ਵਾਲੇ ਸਾਲਾਂ ਵਿੱਚ 4 ਮਿਲੀਅਨ ਆਬਾਦੀ, ਭਾਵ 40 ਲੱਖ ਲੋਕ ਕੈਨੇਡਾ ਦੇ ਵਿੱਚੋਂ ਜਾ ਸਕਦੇ ਨੇ ਜਾਂ ਆਬਾਦੀ ਘਟ ਸਕਦੀ ਹੈ। ਹੁਣ ਇਹਨਾਂ ਨੇ ਪ੍ਰੋਜੈਕਸ਼ਨ ਜਿਹੜੀ ਆ, ਇੱਕ ਹਾਈ ਪ੍ਰੋਜੈਕਸ਼ਨ ਹੁੰਦੀ ਹੈ, ਇੱਕ ਲੋ ਹੁੰਦੀ ਹੈ, ਪਰ ਇਹ ਮੀਡੀਅਮ ਪ੍ਰੋਜੈਕਸ਼ਨ ਦੀ ਅਸੀਂ ਗੱਲ ਕਰਦੇ ਹਾਂ, ਜਿਹਦੇ ਵਿੱਚ ਲੋ ਤੇ ਹਾਈ ਨੂੰ ਮਿਕਸ ਕਰਕੇ ਉਹ ਦੱਸਿਆ ਜਾਂਦਾ। ਉਹਨਾਂ ਦੱਸਿਆ ਕਿ 2025 ਦੇ ਵਿੱਚ 0.3% ਆਬਾਦੀ ਘਟ ਸਕਦੀ ਹੈ, 2026 ਦੇ ਵਿੱਚ 0.2% ਆਬਾਦੀ ਘਟ ਸਕਦੀ ਹੈ ਤੇ ਇਸ ਤੋਂ ਪਹਿਲਾਂ ਜਿਹੜੇ ਅੰਕੜੇ ਆਏ ਸੀ, ਉਹਨਾਂ ਮੁਤਾਬਕ ਕੈਨੇਡੀਅਨ ਪਾਪੂਲੇਸ਼ਨ ਜਿਹੜੀ ਹਾਈ ਗੇਅਰ ਦੇ ਵਿੱਚ ਸੀ, ਉਹ ਜਿਹੜੀ ਆ ਉਹ ਬਿਲਕੁਲ ਮਾਈਨਸ ਵੱਲ ਨੂੰ ਰਿਵਰਸ ਗੇਅਰ ਦੇ ਵਿੱਚ ਵੀ ਜਾ ਸਕਦੀ ਹੈ। ਇੱਕ ਗੱਲ ਇੱਥੇ ਚੇਤੇ ਰੱਖਣ ਵਾਲੀ ਹੈ ਕਿ ਸਾਰੇ ਅੰਕੜੇ ਇਮੀਗ੍ਰੇਸ਼ਨ ਨਾਲ ਜੁੜੇ ਹੋਏ ਨੇ। ਇਮੀਗ੍ਰੇਸ਼ਨ ਦੇ ਨਾਲ ਆਬਾਦੀ ਵਧਦੀ ਹੈ ਕੈਨੇਡਾ ਦੀ, ਅਦਰਵਾਈਜ਼ ਜਨਮ ਤੇ ਮੌਤ ਦਾ ਜਿਹੜਾ ਅੰਤਰ ਹੈ ਬਹੁਤ ਘੱਟ ਹੈ, ਬਹੁਤ ਥੋੜੇ ਨਵੇਂ ਕੈਨੇਡੀਅਨ ਪੈਦਾ ਹੁੰਦੇ ਨੇ। ਸੋ ਨਵੇਂ ਇਮੀਗ੍ਰੇਸ਼ਨ ਹੀ ਜਿਹੜੀ ਹੈ ਉਹ ਹੀ ਅਸਲ ਨੰਬਰ ਜਿਹੜੀ ਹੈ ਕੈਨੇਡਾ ਦੀ ਆਬਾਦੀ ਵਿੱਚ ਹੁੰਦੇ ਨੇ। ਤੇ ਜਿਸ ਤਰ੍ਹਾਂ ਸਰਕਾਰ ਨੇ ਇਮੀਗ੍ਰੇਸ਼ਨ ਨੀਤੀਆਂ 'ਚ ਬਦਲਾਅ ਕੀਤਾ ਹੈ ਤੇ ਐਕਸਪੈਕਟ ਕੀਤਾ ਜਾ ਰਿਹਾ ਹੈ ਕਿ ਜਿਹੜੇ ਕੱਚੇ ਵਸਨੀਕ ਨੇ ਉਹ ਮੁੜ ਜਾਣ, ਆਪਣੇ ਮੁਲਕਾਂ ਨੂੰ ਚਲੇ ਜਾਣ ਜਾਂ ਸਾਡੇ ਉੱਤੇ ਹਾਊਸਿੰਗ ਤੇ ਜਿਹੜਾ ਸਟ੍ਰੈਸ ਹੈ ਉਹ ਨਾ ਪਵੇ, ਤੇ ਇਹਦੇ ਨਾਲ ਪਾਪੂਲੇਸ਼ਨ ਜਿਹੜੀ ਗਰੋਥ ਹੈ ਉਹ ਸ਼ਿਫਟ ਜਿਹੜੀ ਹੈ ਉਹ ਹੋ ਗਈ ਹੈ। ਤੇ ਜਿਹੜੇ ਸੂਬਿਆਂ 'ਚ ਸਭ ਤੋਂ ਵੱਧ ਫਰਕ ਪੈਣਾ ਉਹ ਹੈਗੇ ਨੇ ਬ੍ਰਿਟਿਸ਼ ਕੋਲੰਬੀਆ ਤੇ ਓਨਟੇਰੀਓ। ਅਗਲੇ ਕੁਝ ਮਹੀਨਿਆਂ ਵਿੱਚ ਨਾਨ ਪਰਮਾਨੈਂਟ ਰੈਜ਼ੀਡੈਂਟ ਦਾ ਕਹਿੰਦੇ ਜਿਹੜਾ ਵੱਡਾ ਹਿੱਸਾ ਇਹਨਾਂ ਦੋਨਾਂ ਸੂਬਿਆਂ ਦੇ ਵਿੱਚ ਕ੍ਰੀਏਟ ਹੋ ਗਿਆ ਸੀ, ਇਹ ਪ੍ਰੋਜੈਕਸ਼ਨ ਹੁਣ ਘਟਣ ਵਾਲੀ ਹੈ ਤੇ ਮਿਲੀਅਨਸ ਲੋਕ ਜਿਹੜੇ ਨੇ ਕੈਨੇਡਾ ਦੀ ਆਬਾਦੀ ਵਿੱਚੋਂ ਘਟਣ ਵਾਲੇ ਨੇ। ਹਾਲਾਂਕਿ ਮੈਂ ਇੱਥੇ ਵੀ ਸਹਿਮਤ ਨਹੀਂ ਹੁੰਦਾ। ਪਹਿਲਾਂ ਇੱਕ ਅੰਕੜਾ ਆਇਆ ਸੀ ਕਿ 2073 ਵਿੱਚ ਕੈਨੇਡਾ ਦੀ ਆਬਾਦੀ 63 ਮਿਲੀਅਨ ਹੋ ਜਾਵੇਗੀ ਤੇ ਹੁਣ ਉਹੀ ਪ੍ਰੋਜੈਕਸ਼ਨ ਚੇਂਜ ਕਰਕੇ ਕਹਿੰਦੇ ਨੇ ਕਿ 2074 ਦੇ ਵਿੱਚ 59 ਮਿਲੀਅਨ ਹੋ ਜਾਵੇਗੀ। ਬਹੁਤ ਲੰਬੀਆਂ ਕਹਾਣੀਆਂ ਨੇ, ਉਦੋਂ ਤੱਕ ਪਤਾ ਨਹੀਂ ਕਿਸ ਨੇ ਕੀ ਦੇਖਣਾ। ਸੋ ਐਂਟੀਸਪੇਸ਼ਨ ਇਹ ਆ ਕਿ 4 ਮਿਲੀਅਨ ਲੋਕ ਜਿਹੜੇ ਨੇ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਕੈਨੇਡਾ ਦੀ ਆਬਾਦੀ ਵਿੱਚੋਂ ਘਟ ਜਾਣਗੇ। ਪ੍ਰੋਜੈਕਸ਼ਨ ਹੈ, ਯਾਦ ਰੱਖਣਾ, ਅਸੀਂ ਨਹੀਂ ਕਹਿ ਰਹੇ, ਸਟੈਟਿਸਟਿਕਸ ਕੈਨੇਡਾ ਦੀ ਪ੍ਰੋਜੈਕਸ਼ਨ ਹੈ ਜੀ।